ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 12 ਮਾਹਾਂ ਵਿੱਚੋਂ ਸ਼ਬਦ ਕਰਾਂਗੇ ਜੀ। ਵਿਸਾਖ ਦੇ ਮਹੀਨੇ ਨੂੰ ਮੁੱਖ ਰੱਖਦਿਆਂ, ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਸ਼ਬਦ ਕਰਾਂਗੇ ਜੀ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ, ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਇਹ ਸ਼ਬਦ 790 ਅੰਗ ਤੇ ਅੰਮ੍ਰਿਤ ਕੀਰਤਨ ਸੁਭਾਇਮਾਨ ਹੈ ਜੀ। ਸ਼ਬਦ ਗਾਇਨ ਕਰਦੇ ਹਾਂ, ਨਾਲ ਨਾਲ ਸਲੋ ਕਰਕੇ ਸਿੱਖਦੇ ਹਾਂ ਜੀ। ਬਹੁਤ ਹੀ ਸੌਖੀ ਰੀਤ ਹੈ ਜੀ, ਬਹੁਤ ਹੀ ਸੌਖੀ ਟਿਊਨ ਹੈ। ਆਪ ਜੀ ਗਾਇਨ ਕਰਦੇ ਕਰਦੇ ਹੀ ਸਿੱਖ ਜਾਵੋਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਜੀ, ਰਲ ਮਿਲ ਕੇ ਸ਼ਬਦ ਗਾਇਨ ਕਰਦੇ ਹਾਂ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਵਿਸਾਖ ਤੀਰਨ ਕਿਉ ਵਾਢਿਆ ਜਿਨਾ ਪ੍ਰੇਮ ਵਿਛੋਹ। ਹਰ ਸੱਜਣ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਹ। ਹਰ ਸੱਜਣ ਪੁਰਖ ਵਿਸਾਰ ਕੇ ਲੱਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗ ਤਨਾ ਹਰ ਅਵਿਨਾਸੀ ਓਹ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਪਲਚ ਪਲਚ ਸਗਲੀ ਮੁਈ, ਝੂਠੇ ਧੰਦੇ ਮੋਹ। ਪਲਚ ਪਲਚ ਸਗਲੀ ਮੁਈ, ਝੂਠੇ ਧੰਦੇ ਮੋਹ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਦਿਆ ਵਿਸਾਰ ਬਿਗੂਚਣਾ, ਪ੍ਰਭ ਬਿਨ ਅਵਰ ਨ ਕੋਏ। ਵੈਸਾਖੁ ਸੁਹਾਵਾ ਤਾਂ ਲਗੇ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੇ ਜਾ ਸੰਤ ਭੇਟੇ ਹਰ ਸੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖੁ ਸੁਹਾਵਾ ਤਾਂ ਲਗੇ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੇ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੇ ਜਾ ਸੰਤ ਭੇਟੇ ਹਰ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ, ਜਾ ਸੰਤ ਭੇਟੇ ਹਰ ਸੋਏ, ਜਾ ਸੰਤ ਭੇਟੇ ਹਰ ਸੋਏ। ਸਾਰਾ ਸ਼ਬਦ ਆਪਾਂ ਗਾਇਨ ਕੀਤਾ ਹੈ ਜੀ। ਉਹ ਇਸ ਕਰਕੇ ਤਾਂ ਕਿ ਵਿੱਚੋਂ ਕੋਈ ਲਾਈਨ ਛੁੱਟੇ ਨਾ, ਤਾਂ ਕਰਕੇ ਸਾਰਾ ਆਪਾਂ ਸ਼ਬਦ ਗਾਇਨ ਕੀਤਾ ਹੈ ਜੀ, ਕਿਉਂਕਿ ਬਾਰਹਮਾਹ ਦਾ ਜੋ ਪਾਠ ਹੈ, ਇਹਦੇ ਵਿੱਚ ਜੋ ਸ਼ਬਦ ਹਨ ਬਹੁਤ ਔਖੇ ਹੁੰਦੇ ਹਨ ਜੀ, ਤਾਂ ਕਰਕੇ ਆਪਾਂ ਸਾਰੀਆਂ ਲਾਈਨਾਂ ਨੂੰ ਗਾਇਨ ਕੀਤਾ ਹੈ। ਹੁਣ ਆਪਾਂ ਸ਼ਬਦ ਨੂੰ ਸਲੋ ਕਰਕੇ ਸਿੱਖਦੇ ਹਾਂ ਜੀ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਸਥਾਈ ਦੇਖਦੇ ਹਾਂ ਜੀ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ, ਇੱਥੇ ਬੋਲ ਦੇਣਾ ਹੈ ਜੀ, ਜਾ, ਜਾ ਸੰਤ ਭੇਟੇ ਹਰ ਸੋਏ, ਜਾ ਸੰਤ ਭੇਟੇ ਹਰ ਸੋਏ। ਇਸ ਦਾ ਜੋੜ ਦੇਖਦੇ ਹਾਂ ਜੀ। ਨਾਨਕ ਕੀ ਪ੍ਰਭ ਬੇਨਤੀ ਪ੍ਰਭ, ਇੱਥੇ ਪ੍ਰਭ ਬੋਲਣਾ ਹੈ ਜੀ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ, ਮਿਲੋ ਪ੍ਰਾਪਤ ਹੋਏ, ਮਿਲੋ, ਮਿਲੋ ਪ੍ਰਾਪਤ ਹੋਏ। ਫਿਰ ਦੇਖਦੇ ਹਾਂ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਹੁਣ ਆਪਾਂ ਅੱਗੇ ਅੰਤਰਾ ਕਰਦੇ ਹਾਂ ਜੀ। ਵੈਸਾਖ ਤੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਵੈਸਾਖ ਤੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸੱਜਣ ਪੁਰਖ ਵਿਸਾਰ ਕੇ, ਲੱਗੀ ਮਾਇਆ ਤੋਹ। ਪੁੱਤਰ ਕਲਤਰ ਨਾ ਸੰਗ ਤਨਾ, ਹਰ ਅਬਿਨਾਸੀ ਓਹ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਅੰਤਰੇ ਦੀ ਇੱਕ ਲਾਈਨ ਹੋਰ ਦੇਖਦੇ ਹਾਂ ਜੀ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖੁ ਸੁਹਾਵਾ ਤਾਂ ਲਗੈ ਜਾ ਸੰਤ ਭੇਟੇ ਹਰ ਸੋਏ। ਸ਼ਬਦ ਦੀ ਸਮਾਪਤੀ। ਜਾਂ ਸੰਤ ਭੇਟੇ ਹਰ ਸੋਏ, ਜਾਂ ਸੰਤ ਭੇਟੇ ਹਰ ਸੋਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।